ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਤਰੀਕ ਹੈ ਅੱਜ 24 ਮਈ 2024 ਤੇ ਆਪਾਂ ਖੜੇ ਹਾਂ ਪਿੰਡ ਚੌਂਦਾ, ਨੇੜੇ ਅਮਰਗੜ੍ਹ, ਜ਼ਿਲ੍ਹਾ ਮਾਲੇਰਕੋਟਲਾ। 15 ਹਾਰਸ ਪਾਵਰ ਦਾ ਸੋਲਰ ਸਮਰਸੀਬਲ ਸਿਸਟਮ ਲਾਇਆ ਹੈ। 130 ਫੁੱਟ ਡਿਲਿਵਰੀ ਪਾਈਪ ਹੈ, 130 ਫੁੱਟ ਤੇ ਮੋਟਰ ਚੱਲਦੀ ਪਈ ਹੈ ਤੇ 4 ਇੰਚੀ ਦੀ ਡਿਲੀਵਰੀ ਹੈ, 4 ਇੰਚੀ ਇਹਦਾ ਆਊਟਲੈਟ ਹੈ। 335 ਵਾਟ ਦੇ UTL solar ਦੇ 54 ਪੈਨਲ ਲਾਏ ਨੇ। ਤਿੰਨ ਟਾਵਰ 8-8 ਪੈਨਲਾਂ ਦੇ ਨੇ ਤੇ ਤਿੰਨ ਟਾਵਰ 10-10 ਪੈਨਲਾਂ ਦੇ ਨੇ। ਸਿਸਟਮ ਲਗਭਗ ਕੰਪਲੀਟ ਹੈ ਤੇ ਮੋਟਰ ਆਪਾਂ ਚਲਾਤੀ ਹੈ। ਇੱਥੇ 335 ਵਾਟ ਦੇ UTL solar ਦੇ ਪੈਨਲ ਯੂਜ਼ ਕੀਤੇ ਗਏ ਨੇ। ਸਟਰਕਚਰ ਅਪੋਲੋ ਦਾ ਪ੍ਰੀ GI ਦਾ ਤੇ ਜਿਹੜਾ ਪੋਲ ਹੈ ਉਹ ਹੌਟ ਡਿਪ ਦਾ। ਵਧੀਆ ਤਰੀਕੇ ਨਾਲ ਸਾਰਾ ਸਿਸਟਮ ਇੰਸਟਾਲ ਕਰਕੇ ਟਾਈਆਂ ਵਗੈਰਾ ਲਾਉਣ ਵਾਲੀਆਂ ਰਹਿ ਗਈਆਂ ਨੇ, ਹਜੇ ਕੰਮ ਚੱਲਦਾ ਪਿਆ। ਇਸ ਜਗ੍ਹਾ ਤੇ ਪਹਿਲਾਂ ਕਿਸਾਨ ਵੀਰ ਨੇ 17 ਜਾਂ 20 ਦੀ ਮੋਟਰ ਚਲਾਈ ਹੈ। ਉਹ ਮੋਟਰ ਵਾਸਤੇ ਇਹਨਾਂ ਨੇ 4 ਇੰਚੀ ਡਿਲੀਵਰੀ ਪਾਈਪ ਪਹਿਲਾਂ ਤੋਂ ਪਾਇਆ ਸੀ। ਅਸੀਂ ਰਿਕਮੈਂਡ ਕੀਤਾ ਸੀ ਕਿ ਤੁਸੀਂ 3 ਇੰਚੀ ਡਿਲੀਵਰੀ ਪਾਈਪ ਪਾਓ, ਪਰ ਉਹਨਾਂ ਨੇ ਪਹਿਲਾਂ ਹੀ ਇੱਥੇ 4 ਇੰਚੀ ਯੂਜ਼ ਕੀਤਾ ਸੀ ਤੇ ਉਹਨਾਂ ਨੇ ਕਿਹਾ ਵੀ ਸਾਡਾ ਹੋਰ ਖਰਚਾ ਨਾ ਹੋਵੇ, ਇਸ ਕਰਕੇ ਇੱਥੇ ਇਹ 4 ਇੰਚੀ ਪ੍ਰੈਸ਼ਰ ਹੈ, 4 ਇੰਚੀ ਡਿਲੀਵਰੀ ਪਾਈਪ ਹੈ। ਜ਼ਿਆਦਾ ਹੀਟ ਦੇ ਵਿੱਚ ਪੈਨਲ ਦੀ ਐਫੀਸ਼ੀਐਂਸੀ ਤੇ ਫਰਕ ਪੈਂਦਾ। ਜਿਸ ਦਿਨ ਟੈਂਪਰੇਚਰ ਨਾਰਮਲ ਹੋਇਆ, ਉਸ ਦਿਨ ਪਾਣੀ ਹੋਰ ਇੰਕਰੀਜ਼ ਹੋਵੇਗਾ। ਮੋਟਰ ਹਰ ਵਾਰ ਦੀ ਤਰ੍ਹਾਂ ਨੈਸਾ ਦੀ ਏ। ਨੈਸਾ ਦਾ ਇਹ ਸੋਲਰ ਸਪੈਸ਼ਲ ਸਮਰਸੀਬਲ ਮਾਡਲ ਏ। 130 ਫੁੱਟ ਤੋਂ 4 ਇੰਚੀ ਫਲੋ ਏ ਤੇ 3 ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਹੈ। ਅਸੀਂ ਕਦੇ ਵੀ ਕਿਸੇ ਵੀ ਜਗ੍ਹਾ ਤੇ ਸੋਲਰ ਸਿਸਟਮ ਲਾਉਣ ਲੱਗੇ ਕੋਈ ਵੀ ਕਮੀ ਨਹੀਂ ਛੱਡਦੇ। UTL solar ਦੇ 54 ਪੈਨਲ ਨੇ, ਨੈਸਾ ਰੋਟੈਕ ਦੀ ਮੋਟਰ ਏ, INVT ਦੀ ਫੋਟੋਵੋਲਟਿਕ ਡਰਾਈਵ ਯੂਜ਼ ਕੀਤੀ ਗਈ ਹੈ ਇੱਥੇ, ਅਪੋਲੋ ਦਾ ਸਟਰਕਚਰ ਏ ਤੇ ਹੌਟ ਡਿਪ ਦੇ ਪੋਲ ਵਰਤੇ ਗਏ ਨੇ। ਸਾਰੀ DC wire ਪਾਈ ਗਈ ਹੈ ਜਿਹਨੇ ਡਰਾਈਵ ਤੱਕ ਕਰੰਟ ਨੂੰ ਲੈ ਕੇ ਆਉਣਾ। ਸਿਸਟਮ ਇੱਥੇ ਵੀ ਰਿਵਾਲਵਿੰਗ ਲਾਇਆ। ਜ਼ਿਆਦਾਤਰ ਆਪਾਂ ਜਿਹੜੇ ਸੋਲਰ ਸਿਸਟਮ ਲਾਉਂਦੇ ਆ, ਉੱਥੇ ਰਿਵਾਲਵਿੰਗ ਸਟਰਕਚਰ ਲਾਉਂਦੇ ਆ। ਸੂਰਜ ਦੇ ਹਿਸਾਬ ਨਾਲ ਤੁਸੀਂ ਇਹਨੂੰ ਘੁਮਾ ਕੇ ਪੰਪ ਤੋਂ ਜ਼ਿਆਦਾ ਪਰਫਾਰਮੈਂਸ ਲੈ ਸਕਦੇ ਹੋ। ਸਵੇਰ ਦੇ ਟਾਈਮ ਤੇ ਤੁਸੀਂ ਸੂਰਜ ਵਾਲੇ ਪਾਸੇ ਕਰ ਸਕਦੇ ਹੋ ਤੇ ਦੁਪਹਿਰ ਨੂੰ ਤੇ ਸ਼ਾਮ ਨੂੰ, ਤਿੰਨ ਟਾਈਮ ਇਹਨੂੰ ਘੁਮਾ ਕੇ ਤੁਸੀਂ ਇਹਦੇ ਤੋਂ ਮੱਚ ਬੈਟਰ ਪਰਫਾਰਮੈਂਸ ਲੈ ਸਕਦੇ ਹੋ। ਹੁਣ ਤੁਹਾਨੂੰ ਵਿਖਾਉਂਦੇ ਆ ਡਰਾਈਵ ਦੀ ਫ੍ਰੀਕੁਐਂਸੀ ਤੇ ਕਿੰਨੇ ਐਂਪੀਅਰ ਮੋਟਰ ਲੈਣ ਡਈ ਹੈ। ਇੱਥੇ INVT ਦੀ ਡਰਾਈਵ ਵਰਤੀ ਗਈ ਹੈ। 46 ਫ੍ਰੀਕੁਐਂਸੀ ਤੇ, ਲਗਭਗ 46 46.5 ਫ੍ਰੀਕੁਐਂਸੀ ਤੇ ਇਸ ਟਾਈਮ ਮੋਟਰ ਚੱਲਦੀ ਪਈ ਹੈ। ਗਰਮੀ ਕਰਕੇ ਫ੍ਰੀਕੁਐਂਸੀ ਡਾਊਨ ਹੁੰਦੀ ਹੈ, ਬਟ ਫਿਰ ਵੀ 46 ਫ੍ਰੀਕੁਐਂਸੀ ਤੇ ਮੋਟਰ ਇਸ ਟਾਈਮ ਚੱਲਣ ਡਈ ਹੈ। 570 ਵੋਲਟ DC ਦੇ ਪੈਨਲਾਂ ਤੋਂ ਆਉਂਦੇ ਪਏ ਨੇ ਤੇ 350 ਵੋਲਟ, 354 ਵੋਲਟ ਮੋਟਰ ਕੰਜ਼ਿਊਮ ਕਰਦੀ ਪਈ ਹੈ। 22.5, 22.3 ਐਂਪੀਅਰ ਲੈ ਕੇ ਮੋਟਰ ਚੱਲਦੀ ਪਈ ਹੈ। 2800 RPM ਹੁੰਦੇ ਨੇ, 2880 RPM ਹੁੰਦੇ ਨੇ ਨੈਸਾ ਦੀ ਮੋਟਰ ਦੇ।
2810 RPM ਤੇ ਮੋਟਰ ਇਸ ਟਾਈਮ ਚੱਲਦੀ ਪਈ ਹੈ। INVT ਦਾ ਫੋਟੋਵੋਲਟਿਕ ਮਾਡਲ ਵਰਤਿਆ ਇੱਥੇ। ਆਪਾਂ ਹਮੇਸ਼ਾ ਹੀ INVT ਦਾ ਫੋਟੋਵੋਲਟਿਕ ਮਾਡਲ ਹੀ ਵਰਤਨੇ ਆ। ਆਪਾਂ ਇੱਥੇ ਕਦੇ ਵੀ ਕਿਸੇ ਵੀ ਸਿਸਟਮ ਦੇ ਉੱਤੇ 200 ਜਾਂ ਫਿਰ 350 ਜਾਂ ਕੋਈ ਹੋਰ ਨਾਰਮਲ CHF drive ਨਹੀਂ ਵਰਤਦੇ। INVT ਦਾ ਜਿਹੜਾ GD100 model ਹੈ, GD100 PV model ਹੈ, ਫੋਟੋਵੋਲਟਿਕ ਜਿਹੜੀ ਡਰਾਈਵ ਹੁੰਦੀ ਹੈ, ਉਹੀ ਮਾਡਲ ਆਪਾਂ ਇੱਥੇ ਵਰਤੀਦਾ। ਉਹਦਾ ਤੇ ਨਾਰਮਲ ਡਰਾਈਵ ਦਾ ਜਾਂ CHF drive ਦਾ ਬਹੁਤ ਫਰਕ ਹੁੰਦਾ। ਹਜੇ ਫਿਟਿੰਗ ਚੱਲਦੀ ਪਈ ਹੈ, ਜਿਹਦੇ ਕਰਕੇ ਪੈਨਲ ਬਿਲਕੁਲ ਪਲੇਨ ਨੇ। ਜੇ ਪੈਨਲ ਥੋੜ੍ਹੇ ਜਿਹੇ ਹੋਰ ਟਿਲਟ ਕਰੀਏ ਤੇ ਪਾਣੀ ਵਧੇਗਾ, ਫ੍ਰੀਕੁਐਂਸੀ ਵੀ ਵਧੇਗੀ। ਫਿਟਿੰਗ ਕਰਦੇ ਪਏ ਨੇ ਜਵਾਨ, ਇਸ ਕਰਕੇ ਆਪਾਂ ਪੈਨਲਾਂ ਨੂੰ ਸਿੱਧੇ ਰੱਖਿਆ। ਥੋੜ੍ਹਾ ਜਿਹਾ ਪੈਨਲਾਂ ਨੂੰ ਟੇਢੇ ਕਰਕੇ ਵੀ ਤੁਹਾਨੂੰ ਪਰਫਾਰਮੈਂਸ ਵਿਖਾਉਂਦੇ ਹਾਂ, ਫ੍ਰੀਕੁਐਂਸੀ ਇਨਕਰੀਜ਼ ਹੋਵੇਗੀ, ਪਾਣੀ ਦਾ ਵੀ ਫਰਕ ਪਏਗਾ। ਬਾਕੀ ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਐਪਰੀਸ਼ੀਏਟ ਕਰਦੇ ਹੋ, ਇੰਨਾ ਕੰਮ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ ਤੇ ਸਾਡੇ ਚੈਨਲ ਨੂੰ ਪਿਆਰ ਕਰਨ ਵਾਲਿਆਂ ਦਾ। ਤੁਸੀਂ 1 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਕੋਈ ਵੀ ਸੋਲਰ ਸਮਰਸੀਬਲ ਜਾਂ ਮੋਨੋਬਲਾਕ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਸਕਰੀਨ ਤੇ ਚੱਲਦਾ ਪਿਆ 9814571211 ਤੇ ਤੁਸੀਂ ਕਦੇ ਵੀ ਕਾਲ ਕਰ ਸਕਦੇ ਹੋ। ਹੁਣ ਪੈਨਲਾਂ ਨੂੰ ਥੋੜ੍ਹਾ ਟਿਲਟ ਕਰ ਦਿੱਤਾ ਗਿਆ। ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਪੈਨਲ ਹੁਣ ਟੇਢੇ ਨੇ। ਫਿਟਿੰਗ ਵਗੈਰਾ ਕਰਕੇ ਪੈਨਲਾਂ ਨੂੰ ਟੇਢਾ ਕਰਕੇ ਮੋਟਰ ਦਾ ਪਾਣੀ ਹੋਰ ਇਨਕਰੀਜ਼ ਹੋਇਆ। ਟਾਈਮ ਵੀ ਕਾਫੀ ਹੋ ਗਿਆ ਹੈ, ਲਗਭਗ 2:15 ਦੇ ਲਾਗੇ ਤਾਗੇ ਟਾਈਮ ਹੋ ਚੁੱਕਾ ਹੈ। 2:15 ਦੇ ਟਾਈਮ ਦੇ ਵਿੱਚ ਵੀ ਮੋਟਰ ਦਾ 4 ਇੰਚੀ ਪ੍ਰੈਸ਼ਰ ਏ, ਨਹੀਂ ਤੇ ਬਹੁਤ ਸਾਰੀਆਂ ਮੋਟਰਾਂ 2-2:30 ਵਜੇ ਪਾਣੀ ਘਟਾ ਜਾਂਦੀਆਂ ਨੇ ਤੇ ਬੰਦ ਹੋ ਜਾਂਦੀਆਂ ਨੇ। ਪਰ ਜਦੋਂ ਤੁਸੀਂ ਚੰਗੀ ਏ ਗ੍ਰੇਡ ਕੁਆਲਿਟੀ ਦੇ ਵਿੱਚ ਪ੍ਰੋਪਰ ਨੰਬਰ ਆਫ ਪੈਨਲ ਲਾਉਂਦੇ ਹੋ, ਵਧੀਆ ਕੁਆਲਿਟੀ ਦੀ ਮੋਟਰ ਯੂਜ਼ ਕਰਦੇ ਹੋ ਤੇ ਇੱਕ ਚੰਗੀ ਕੁਆਲਿਟੀ ਦੀ ਫੋਟੋਵੋਲਟਿਕ ਡਰਾਈਵ ਵਰਤਦੇ ਹੋ ਤੇ ਸਿਸਟਮ ਨੂੰ ਚੰਗੀ ਤਰ੍ਹਾਂ ਐਨਾਲਾਈਜ਼ ਕਰਕੇ ਇੰਸਟਾਲ ਕੀਤਾ ਜਾਵੇ ਤੇ ਮੋਟਰ ਦਾ ਪਾਣੀ ਬਹੁਤ ਵਧੀਆ ਪਰਫਾਰਮੈਂਸ ਨਾਲ ਮਿਲਦਾ ਹੈ। 4 ਇੰਚੀ ਬਹੁਤ ਵਧੀਆ ਪ੍ਰੈਸ਼ਰ ਏ। ਪਹਿਲਾਂ ਫ੍ਰੀਕੁਐਂਸੀ 46 ਤੇ ਚੱਲਦੀ ਪਈ ਸੀ, ਇਸ ਟਾਈਮ ਪੈਨਲਾਂ ਨੂੰ ਟਿਲਟ ਕੀਤਾ, 48, 48.25 ਦੇ ਲਾਗੇ ਤਾਗੇ ਫ੍ਰੀਕੁਐਂਸੀ ਚਲੀ ਗਈ ਹੈ। ਪਾਣੀ ਵੀ ਵੱਧ ਗਿਆ। 4 ਇੰਚੀ ਦਾ ਪ੍ਰੈਸ਼ਰ ਹੈ, 15 ਹਾਰਸ ਪਾਵਰ ਦੀ ਮੋਟਰ ਹੈ ਤੇ 130 ਫੁੱਟ ਤੇ ਚੱਲਦੀ ਪਈ ਹੈ। ਪਹਿਲਾਂ 46 ਸੀ, ਹੁਣ 48 ਫ੍ਰੀਕੁਐਂਸੀ ਹੈ। 566 ਵੋਲਟ DC ਦੇ ਆਉਂਦੇ ਪਏ ਨੇ, 364 ਵੋਲਟ ਕੰਜ਼ਿਊਮ ਕਰਦੀ ਪਈ ਹੈ ਮੋਟਰ ਤੇ 23 ਐਂਪੀਅਰ ਲੈ ਕੇ, 23.1 ਐਂਪੀਅਰ ਲੈ ਕੇ ਲਗਭਗ 2900 ਦੇ ਲਾਗੇ ਤਾਗੇ RPM ਤੇ ਮੋਟਰ ਇਸ ਟਾਈਮ ਚੱਲਦੀ ਪਈ ਹੈ। ਸੋ ਇਹ ਵੀ ਸਿਸਟਮ ਦੀ ਪਰਫਾਰਮੈਂਸ। ਕੀ ਕਹਿਣਾ ਕਿਸਾਨ ਵੀਰ ਦਾ ਇਹ ਸੋਲਰ ਸਿਸਟਮ ਬਾਰੇ? ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਨਾਲ ਹੋਈ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ।
ਕੁਲਵੰਤ ਬਾਈ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਥੋੜ੍ਹਾ ਜਿਹਾ ਉੱਚੀ ਬੋਲਦੇ ਜੀ, ਆਪਣੇ ਕੋਲ ਮਾਈਕ ਹੈ ਨਹੀਂ। ਤੇ ਠੀਕ ਹੈ ਕੰਮ
ਇਹ ਬਾਈ ਦਾ ਬਹੁਤ ਵਧੀਆ ਵਿਹਾਰ ਆ, ਬਹੁਤ ਵਧੀਆ ਇਹਦੀ ਸੋਚ ਆ ਵੀ ਜਾਣੀ ਬਹੁਤ ਵਧੀਆ ਪਿਆਰ ਨਾਲ ਕੰਮ ਕਰਦਾ, ਜਾਣੀ ਇਹ ਤੋਂ ਵੱਧ ਤੋਂ ਵੱਧ ਕੰਮ ਕਰਾਓ।
ਜੀ? ਜੀ ਭਾਈ ਜੀ, ਬੜੀ ਮਿਹਰਬਾਨੀ। ਤੇ ਤੁਸੀਂ 4 ਇੰਚ ਡਰਿਪ ਤੁਹਾਡੀ ਪਹਿਲਾਂ ਪਾਈ ਸੀਗੀ 17.5 'ਚ ਇਹ, ਤੇ ਆਪਾਂ ਉਹੀ ਰੱਖ ਲਈ ਹੈ ਨਾ।
ਹਾਂਜੀ ਹਾਂ। ਹਾਂ
ਤੇ ਵੈਸੇ ਤੁਹਾਨੂੰ ਆਪਾਂ 3 ਇੰਚ ਹੀ ਕਿਹਾ ਸੀਗਾ ਵੀ ਤੁਹਾਨੂੰ ਆਪਾਂ ਪ੍ਰੈਸ਼ਰ ਪਾਣੀ ਦਾ ਦੇ ਦਾਂਗੇ, ਹਨਾ?
ਹਾਂ।
ਤੇ ਤੁਹਾਡਾ ਇਸ ਵੇਲੇ 4 ਇੰਚੀ ਪ੍ਰੈਸ਼ਰ ਹੈ।
ਹਾਂ, ਕਿਵੇਂ ਤੁਸੀਂ ਕਿਹਾ, ਜਾਣੀ ਮੈਂ ਜਿਵੇਂ ਓਕਣੇ ਹੋਇਆ, ਜਾਣੀ ਪਾਣੀ ਵਧੀਆ ਕਰਕੇ ਦਿੱਤਾ, ਜਾਣੀ 4 ਇੰਚੀ ਐਨ ਪੂਰਾ, ਕੋਈ ਮੇਰੀ ਡਿਲੀਵਰੀ ਨਹੀਂ ਕਢਾਈ, ਕੋਈ ਕੁਛ ਹੋਰ ਨਹੀਂ, ਜਾਣੀ ਸਾਰਾ ਕੁਛ ਜਾਣੀ ਸੈੱਟ ਕਰਕੇ ਦਿੱਤਾ।
ਹਾਂ ਹਾਂ, ਤੇ ਠੀਕ ਹੈ ਜੀ। ਜੀ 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 ਜੀ। ਜਿਹੜਾ ਆਪਾਂ ਤੁਹਾਡੇ ਸਟਰਕਚਰ ਲਾਇਆ ਜੀ ਜਾਂ ਕੰਮ ਕੀਤਾ, ਉਹਦੀ ਕੁਆਲਿਟੀ ਠੀਕ ਹੈ ਸਾਡੀ, ਜਾਂ ਤੁਹਾਨੂੰ ਕਿਤੇ ਲੱਗਦਾ ਕਿ ਨਹੀਂ ਐ ਨਹੀਂ ਆਹ ਹੋਣਾ ਚਾਹੀਦਾ ਸੀਗਾ?
ਨਾ, ਬਹੁਤ ਵਧੀਆ ਕੁਆਲਿਟੀ,
ਕੋਈ ਕਮੀ, ਕੋਈ ਕਦੀ ਕਮੀ ਸਾਡੀ ਵੀ ਕੀ ਰਹੀ ਹੋ?
ਹਾਲੇ ਕੋਈ ਕਮੀ ਨਹੀਂ ਹੈਗੀ ਆਪਣੇ।
ਚਲੋ ਮਿਹਰਬਾਨੀ। ਤੇ ਬਾਈ ਉਹਨਾਂ ਦਾ ਬੇਟਾ ਅਮਨ, ਅਮਨ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਪੜ੍ਹਿਆ ਲਿਖਿਆ ਬਾਈ ਤੂੰ ਤਾਂ, ਤੂੰ ਚੀਜ਼ਾਂ ਕਾਫੀ ਚੀਜ਼ਾਂ ਅਬਜ਼ਰਵ ਕਰਦਾ ਹੋਏਗਾ, ਠੀਕ ਹੈ, ਕਿ ਟੈਕਨੀਕਲੀ ਵੀ ਤੂੰ ਦੇਖਦਾ ਹੀ ਹੋਵੇਂਗਾ, ਹਨਾ?
ਹਾਂਜੀ ਹਾਂਜੀ। ਹਾਂ ਜੀ। ਹਾਂ, ਬਿਲਕੁਲ ਜੀ।
ਤੇ ਕਿਤੇ ਲੱਗਦਾ ਕੋਈ ਸਾਨੂੰ ਕੋਈ ਸੁਧਾਰ ਸਾਨੂੰ ਲੱਗਦਾ ਵੀ?
ਨਹੀਂ, ਕੋਈ ਕਮੀ ਪੇਸ਼ੀ ਨਹੀਂ, ਇੱਕ ਨੰਬਰ ਕੁਆਲਿਟੀ ਹੈ ਜੀ।
ਜੀ ਜੀ,
ਬਾਕੀ ਜ਼ਿਮੀਂਦਾਰ ਸੋਲਰ ਪੰਪ ਗ੍ਰੇਟ ਨੇ, ਵਧੀਆ ਕੁਆਲਿਟੀ ਇਹਨਾਂ ਦੀ ਤੇ 4 ਇੰਚੀ ਪ੍ਰੈਸ਼ਰ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਮਗਰ।
ਮਿਹਰਬਾਨੀ। ਖੁਸ਼ ਹੋ ਕੁਲਵੰਤ ਜੀ?
ਬਹੁਤ ਵਧੀਆ ਜੀ।
ਖੁਸ਼ ਹੋ ਮਨ?
ਬਹੁਤ ਖੁਸ਼ ਹਾਂ ਜੀ।
ਪੈਸੇ ਲਾ ਕੇ ਕਿਤੇ ਡਰਿਆ ਤਾਂ ਨਹੀਂ ਕੰਮ?
ਨਾ ਨਾ, ਜਮੀ ਵੀ ਨਹੀਂ।
ਤੇ ਮਿਸਤਰੀ ਜੀ ਤੁਸੀਂ ਤੁਹਾਡਾ ਨਾਂ ਦੱਸ ਦਿਓ ਜੀ ਕੀ ਹੈ?
ਗੁਰਪ੍ਰੀਤ ਸਿੰਘ ਆ ਜੀ।
ਗੁਰਪ੍ਰੀਤ ਜੀ, ਤੁਸੀਂ ਵੀ ਮੋਟਰਾਂ ਦਾ ਕੰਮ ਕਰਦੇ ਹੀ ਹੋ, ਕੋਈ ਤਾਂ ਲੱਗਦਾ ਤਾਂ ਨਹੀਂ ਕਿਸੇ ਪਾਸੇ ਕੋਈ ਕਮੀ ਹੈ ਮੋਟਰ 'ਚ?
ਹਾਂਜੀ। ਬਹੁਤ ਵਧੀਆ ਕੰਮ ਕਰਿਆ ਜੀ ਇਹ, ਵਧੀਆ ਧੜਾਕਾ।
ਠੀਕ ਹੈ, ਪੂਰਾ ਪਾਣੀ ਹੈ ਨਾ?
ਹਾਂ ਜੀ, ਵਧੀਆ ਅੰਪਾਇਰ ਪੂਰੇ ਸਾਰੇ ਸਹੀ ਨੇ ਜੀ ਮੋਟਰ।
ਹਾਂ ਬੇਰ ਤੁਸੀਂ ਦੇਖੇ ਹੀ ਨੇ ਪਿੱਛੇ ਨਾ।
ਹਾਂ ਜੀ।
ਚਲੋ ਤੁਸੀਂ ਤਾਂ ਟੈਕਨੀਕਲ ਬੰਦੇ ਹੋ, ਤੁਸੀਂ ਤਾਂ ਹੋਰ ਵੀ ਚੀਜ਼ਾਂ ਚੈੱਕ ਕਰ ਸਕਦੇ ਹੋ ਨਾ।
ਹਾਂ ਜੀ। ਹਾਂ ਜੀ।
ਠੀਕ ਹੈ ਜੀ, ਚਲੋ ਬੜੀ ਮਿਹਰਬਾਨੀ ਕੁਲਵੰਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਤੇ ਟਰਸਟ ਕੀਤਾ ਤੇ ਸਾਡੇ ਨਾਲ ਤੁਸੀਂ ਡੀਲ ਕੀਤੀ, ਸਾਨੂੰ ਤੁਸੀਂ ਆਪਣੀ ਖੂਨ ਪਸੀਨੇ ਦੀ ਗਾੜ੍ਹੀ ਕਮਾਈ ਹੈ ਸਾਨੂੰ ਸਾਡੇ ਸਪੁਰਦ ਕੀਤੀ।
ਬਹੁਤ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ
ਸੋ ਵੱਡੀ ਗੱਲ ਹੁੰਦੀ ਹੈ ਵਿਸ਼ਵਾਸ ਕਰ ਲੈਣਾ ਨਾ ਜੀ।
ਹਾਂ, ਕਿਵੇਂ ਕਿਹਾ ਤੁਸੀਂ ਉੱਪਰ ਕਰਕੇ ਦਿਖਾਇਆ।
ਹਾਂ, ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਜੀ। ਜੀ ਜੀ ਬਾਈ, ਚਲੋ ਬੜੀ ਮਿਹਰਬਾਨੀ। ਭਵਿੱਖ 'ਚ ਵੀ ਆਪਾਂ ਐਵੇਂ ਹੀ ਰਵਾਂਗੇ ਜਿਵੇਂ ਅੱਜ ਹੈ ਤੁਹਾਡੇ ਨਾਲ।
ਠੀਕ ਹੈ ਜੀ, ਆਪਾਂ ਨੂੰ ਉੱਪਰ ਹੀ ਰਹਾਂਗੇ ਜ਼ਰੂਰ।
ਮਿਹਰਬਾਨੀ ਸਰ, ਮਿਹਰਬਾਨੀ। ਸੋ ਕਿਸਾਨ ਵੀਰੋ, ਇਹ ਸੀ ਬਾਈ ਜੀ ਕੁਲਵੰਤ ਹੋਰੀਂ ਤੇ ਜਿਨ੍ਹਾਂ ਦਾ ਆਪਾਂ ਪੰਪ ਲਾਇਆ, ਤੇ ਤੁਸੀਂ ਵੀ ਜੇ ਕੋਈ ਪੰਪ ਲਾਉਣਾ ਚਾਹੁੰਦੇ ਹੋ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਪਤਾ ਸਾਡਾ, ਮੋਬਾਈਲ ਨੰਬਰ ਸਾਡੇ ਸਕਰੀਨ ਤੇ ਚੱਲ ਰਿਹਾ ਤੇ ਕਿਸੇ ਵੇਲੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬੇਸ਼ੱਕ ਤੁਸੀਂ ਕੋਈ ਸਲਾਹ ਲੈਣੀ ਹੋਵੇ ਤਾਂ ਵੀ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸ਼ੁਕਰੀਆ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਦੇ ਉੱਤੇ ਕਿਸੇ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਦੇ ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।